ਕਤਲ ਕਰਕੇ ਨਹਿਰ ਵਿੱਚ ਸੁੱਟਿਆ ਜਾਂ ਫਿਰ ਕੁੜੀ ਵੱਲੋਂ ਕੀਤੀ ਗਈ ਆਤਮ ਹੱਤਿਆ, ਇਸ ਗੱਲ ਦਾ ਹਾਲੇ ਵੀ ਰਾਜ ਬਣਿਆ ਹੋਇਆ ਹੈ ਜਿਸ ਲੜਕੀ ਦੀ ਲਾਸ਼ ਨਹਿਰ ਵਿੱਚ ਤੈਰਦੀ ਮਿਲੀ ਸੀ। ਦੱਸਦੀ ਹੈ ਕਿ ਫਰੀਦਕੋਟ ਦੇ ਪਿੰਡ ਫਿੱਡੇ ਕਲਾਂ ਕੋਲ ਇੱਕ ਦਿਨ ਪਹਿਲਾਂ ਸਰਹੰਦ ਨਹਿਰ ਵਿੱਚ ਤੈਰਦੀ ਲਾਸ਼ ਮਿਲੀ ਸੀ, ਜਿਸ ਨੂੰ ਪਿੰਡ ਵਾਸੀਆਂ ਵੱਲੋਂ ਦੇਖਣ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ। ਬਾਅਦ ਵਿੱਚ ਇਸ ਨੌਜਵਾਨ ਲੜਕੀ ਦੀ ਪਹਿਚਾਣ ਨੇਹਾ ਨਿਵਾਸੀ ਖੋਖਰਾਂ ਵਾਲਾ ਮੁਹੱਲਾ ਫਰੀਦਕੋਟ ਵਜੋਂ ਹੋਈ ਸੀ, ਜਿਸ ਨੂੰ ਪੁਲਿਸ ਵੱਲੋਂ ਪਹਿਚਾਣ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸੂਚਨਾ ਦੇ ਕੇ ਲਾਸ਼ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਸੀ। ਹੁਣ ਇਸ ਘਟਨਾ ਤੋਂ ਬਾਅਦ ਮ੍ਰਿਤਕ ਲੜਕੀ ਦਾ ਪਰਿਵਾਰ ਸਾਹਮਣੇ ਆਇਆ, ਜਿਸ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਕਿ ਉਹਨਾਂ ਦੀ ਲੜਕੀ ਦੀ ਹੱਤਿਆ ਕਰਕੇ ਉਸ ਦੀ ਲਾਸ਼ ਨੂੰ ਨਹਿਰ ਵਿੱਚ ਸੁੱਟਿਆ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਅਤੇ ਪੜੋਸੀਆਂ ਦਾ ਕਹਿਣਾ ਹੈ ਕਿ ਰੋਜ਼ਾਨਾ ਦੀ ਤਰ੍ਹਾਂ ਨੇਹਾ ਆਪਣੇ ਘਰ ਤੋਂ ਇਮੀਗ੍ਰੇਸ਼ਨ ਸੈਂਟਰ, ਜਿੱਥੇ ਉਹ ਨੌਕਰੀ ਕਰਦੀ ਸੀ, ਘਰੋਂ ਗਈ ਸੀ, ਪਰ ਕੁਝ ਸਮੇਂ ਬਾਅਦ ਪੁਲਿਸ ਵੱਲੋਂ ਸੂਚਨਾ ਦਿੱਤੀ ਗਈ ਕਿ ਉਹਨਾਂ ਦੀ ਲੜਕੀ ਦਾ ਸਮਾਨ, ਜਿਸ ਵਿੱਚ ਪਰਸ, ਆਧਾਰ ਕਾਰਡ ਅਤੇ ਹੋਰ ਸਮਾਨ ਨਹਿਰ ਕਿਨਾਰੇ ਮਿਲੇ ਹਨ, ਜਿਸ ਤੋਂ ਬਾਅਦ ਉਹਨਾਂ ਨੇ ਲੜਕੀ ਦੀ ਤਲਾਸ਼ ਸ਼ੁਰੂ ਕਰ ਦਿੱਤੀ, ਜੋ ਬਾਅਦ ਵਿੱਚ ਨਹਿਰ ਅੰਦਰੋਂ ਉਸ ਦੀ ਬਾਡੀ ਬਰਾਮਦ ਹੋਈ। ਉਹਨਾਂ ਸ਼ੱਕ ਜ਼ਾਹਰ ਕਰਦੇ ਕਿਹਾ ਕਿ ਇਸ ਲੜਕੀ ਦੇ ਮੋਬਾਈਲ ਫੋਨ ਤੇ ਕਿਸੇ ਲੜਕੇ ਨਾਲ ਉਸ ਦੀ ਗੱਲਬਾਤ ਅਤੇ ਲੜਕੇ ਦੀਆਂ ਫੋਟੋਆਂ ਦੇਖੀਆਂ ਗਈਆਂ, ਜੋ ਉਸ ਦੇ ਘਰ ਜਾਣ ਤੋਂ ਬਾਅਦ ਦੀਆਂ ਹਨ। ਉਹਨਾਂ ਸ਼ੰਕਾ ਜ਼ਾਹਿਰ ਕੀਤੀ ਕਿ ਉਹਨਾਂ ਦੀ ਲੜਕੀ ਦਾ ਕਤਲ ਕਰਕੇ ਲਾਸ਼ ਨੂੰ ਨਹਿਰ ਵਿੱਚ ਸੁੱਟਿਆ ਗਿਆ, ਜਿਸ ਦੀ ਗਹਿਰਾਈ ਨਾਲ ਪੜਤਾਲ ਹੋਣੀ ਚਾਹੀਦੀ ਹੈ। ਉਹਨਾਂ ਦੱਸਿਆ ਕਿ ਨੇਹਾ ਬਹੁਤ ਹੀ ਹਸਮੁਖ ਅਤੇ ਹੌਸਲੇ ਵਾਲੀ ਲੜਕੀ ਸੀ, ਜੋ ਆਤਮ ਹੱਤਿਆ ਵਰਗਾ ਕਦਮ ਨਹੀਂ ਚੱਕ ਸਕਦੀ ਸੀ। ਉਹਨਾਂ ਕਿਹਾ ਕਿ ਪੁਲਿਸ ਨੂੰ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ ਜ਼ਰੂਰ ਮਿਲੇਗਾ ਅਤੇ ਨੇਹਾ ਦੀ ਮੌਤ ਲਈ ਜ਼ਿੰਮੇਦਾਰ ਵਿਅਕਤੀਆਂ ਨੂੰ ਸਖਤ ਸਜ਼ਾ ਮਿਲੇਗੀ। ਉੱਥੇ ਇਸ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਗੁਰਵਿੰਦਰ ਸਿੰਘ ਨੇ ਕਿਹਾ ਕਿ ਪਰਿਵਾਰ ਵਾਲਿਆਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ ਅਤੇ ਬਿਆਨਾਂ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਸਰ ਕੱਲ ਸਾਡੇ ਮੇਰੇ ਮਹੱਲੇ ਦੀ ਕੁੜੀ ਸੀ ਨੇਹਾ, ਇੱਥੇ ਇੰਸਟੀਚਿਊਟ ਤੇ ਕੰਮ ਕਰਦੀ ਸੀ। ਇਹ ਸਵੇਰ ਕੱਲ ਅੱਠ ਚਾਲੀ ਤੋਂ ਘਰੇ ਗਈ ਹੈ, ਜਿਵੇਂ ਰੂਟੀਨ ਚ ਅੱਗੇ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਦਾ ਚਾਂਦ ਪੈਲਸ ਦੇ ਕੋਲ ਇੱਧਰਲੇ ਪਾਸੇ ਹੀ ਕੁੜੀ ਦਾ ਜੋ ਪਰਸ ਸੀ ਤੇ ਜੋ ਉਹਦਾ ਕੁੜੀ ਦਾ ਮੋਬਾਈਲ ਸੀ ਤੇ ਜੋ ਉਹਦਾ ਆਧਾਰ ਕਾਰਡ ਸੀ, ਉਹ ਸਾਨੂੰ ਆ ਕੇ ਪੁਲਿਸ ਨੇ ਦੱਸਿਆ ਵੀ ਤੁਹਾਡੀ ਕੁੜੀ ਦਾ ਇੱਥੇ ਸਮਾਨ ਪਿਆ ਜੀ। ਉਸ ਤੋਂ ਬਾਅਦ ਅਸੀਂ ਉੱਥੇ ਮੌਕੇ ਤੇ ਗਏ ਸੀ। ਜਦੋਂ ਮੌਕੇ ਤੇ ਅਸੀਂ ਉੱਥੇ ਗਏ ਜੀ, ਤੋ ਉਹ ਸਮਾਨ ਤੋਂ ਇਲਾਵਾ ਇੱਕ ਦੋ ਚੀਜ਼ਾਂ ਉੱਥੇ ਹੋਰ ਕੁੜੀ ਦੀਆਂ ਸਾਨੂੰ ਮਿਲੀਆਂ। ਤੋ ਉੱਥੇ ਸਰ ਕੈਮਰਾ ਲੱਗਿਆ ਸੀ ਜੀ।
ਅਸੀਂ ਜਦੋਂ ਕੈਮਰੇ ਜਿਹੜੀ ਫੈਕਟਰੀ ਸੀ ਅੰਦਰ ਗਏ, ਜਿਹੜਾ ਸਮਾਨ ਉੱਥੇ ਪਿਆ ਸੀ ਉਹ ਕੁੜੀ ਦੀ ਉੱਥੇ ਵੀਡੀਓ ਨਹੀਂ ਆਈ ਜੀ। ਸਾਨੂੰ ਸ਼ੱਕ ਪਹਿਲਾਂ ਹੀ ਸੀ ਵੀ ਇਹ ਕੁੜੀ ਇਹ ਸੁਸਾਈਡ ਕਰਨ ਵਾਲੀ ਨਹੀਂ ਗੀ, ਇਹ ਕੁੜੀ ਨਹਿਰ 'ਚ ਡਿੱਗਣ ਵਾਲੀ ਨਹੀਂ ਗੀ। ਇਹ ਕੁੜੀ ਬਹੁਤ ਦਲੇਰ ਸੀ, ਹਿੰਮਤੀ ਕੁੜੀ ਸੀ, ਪਰਿਵਾਰ ਬਹੁਤ ਵਧੀਆ ਸੀ ਇਹਨਾਂ ਦਾ ਬਹੁਤ। ਇਹ ਕੁੜੀ ਸਾਡੇ ਮੁਹੱਲੇ 'ਚ ਬੱਚੇ ਕੁੱਤਿਆਂ ਨੂੰ ਉੱਥੇ ਦੁੱਧ ਦੱਧ ਪਿਆਉਂਦੀ, ਬਹੁਤ ਸੇਵਾ ਕਰਦੀ ਸੀ, ਇਹ ਹਿੰਮਤੀ ਕੁੜੀ ਸੀ। ਉਹ ਤੋਂ ਬਾਅਦ ਸਾਨੂੰ ਜਦੋਂ ਸਾਡੀ ਵੀਡੀਓ ਵੇਖੀ, ਸਾਡਾ ਸ਼ੱਕ ਹੋਰ ਹੋ ਗਿਆ ਵੀ ਕੁੜੀ ਨਾਲ ਕੋਈ ਵਾਰਦਾਤ ਹੋਈ ਆ, ਵੀ ਕੁੜੀ ਨਾਲ ਕੋਈ ਘਟਨਾ ਹੋਈ ਆ ਕੋਈ। ਜਿਵੇਂ ਜਿਵੇਂ ਸਾਡੀਆਂ ਪੈੜਾਂ ਅਗਾਂਹ ਵਧੀਆਂ ਗਈਆਂ, ਸਾਡਾ ਸ਼ੱਕ ਵਧਿਆ ਗਿਆ ਜੀ। ਮੁੜ ਕੇ ਸਾਨੂੰ ਸ਼ੱਕ ਹੋ ਗਿਆ ਵੀ ਕੁੜੀ ਨੂੰ, ਜਦੋਂ ਸਾਨੂੰ ਭਾਈ ਫੋਨ ਵੇਖਿਆ ਘਰੇ ਆ ਕੇ, ਉਹ ਫੋਨ 'ਚ ਮੁੰਡੇ ਦਾ ਕੋਈ ਮੁੰਡਾ ਸੀ ਕੋਈ, ਉਹਦਾ ਫੋਨ ਆਇਆ ਸੀ, ਬਾਰ-ਬਾਰ ਫੋਨ ਕਰ ਰਿਹਾ ਸੀ ਉਹ। ਇੱਕ ਉਹ 'ਚ ਕਾਲ ਆਈ ਸੀ, ਦੋ ਮਿੰਟ ਦੀ ਗੱਲ ਵੀ ਹੋਈ ਸੀ, ਤੋਂ ਬਾਰ-ਬਾਰ ਫੋਨ ਆਇਆ ਸੀ, ਉਹ ਆਪਦੇ WhatsApp ਤੇ ਫੋਟੋਆਂ ਭੇਜ ਰਿਹਾ ਸੀ, ਚੈਟਿੰਗ ਹੋਈ ਸੀ ਕਾਫੀ। ਇੱਕ ਉਹਦੀ ਕੋਈ ਸਹੇਲੀ ਸੀ ਸਰ, ਉਹ ਘਰੇ ਇਹਨਾਂ ਨੂੰ ਕਹਿ ਕੇ ਵੀ ਸੀ ਵੀ ਤੁਹਾਡੀ ਕੁੜੀ ਨੂੰ ਕੋਈ ਖਤਰਾ, ਠੀਕ ਹੈ ਜੀ। ਤੋਂ ਸਾਰਾ ਮਤਲਬ ਕਿ ਉਸ ਗੱਲ ਨਾਲ ਸਾਰੀ ਗੁੱਥੀ ਸਮਝ ਆਉਂਦੀ ਹੈ ਵੀ ਇਹ ਕੁੜੀ ਦਾ ਮਰਡਰ ਹੋਇਆ ਜੀ। ਤੋਂ ਸਾਡੀ ਤਾਂ ਇਹੀ ਮੰਗ ਹੈ ਜੀ, ਸਾਡੇ ਗਰੀਬ ਪਰਿਵਾਰ ਆ ਵਿਚਾਰੇ, ਮਹੱਲੇ ਦੇ ਨੇ ਵਿਚਾਰੀ ਨੇ ਮੰਡੀ 'ਚ ਇੱਕ ਸਾਰੀ ਉਮਰ ਕੰਮ ਕੀਤਾ, ਠੀਕ ਹੈ ਜੀ। ਢਿੱਡ ਆਪਦਾ ਪਾਲ ਕੇ ਉਹਨੂੰ ਪਾਲਿਆ ਪੋਸਿਆ, ਉਹਨੂੰ ਆਈਲੈਟਸ ਕਰਾਈ, ਉਹਦੇ ਤੇ ਖਰਚਾ ਕੀਤਾ, ਠੀਕ ਹੈ ਜੀ। ਵੀ ਜਿਹੜੇ ਵੀ ਬੰਦਿਆਂ ਨੇ ਆਹ ਕੰਮ ਕੀਤਾ ਜੀ, ਵਾਰਦਾਤ ਕੀਤੀ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਸਾਨੂੰ ਐਸਐਸਪੀ ਸਾਹਿਬ ਤੇ ਪੂਰਾ ਭਰੋਸਾ ਜੀ।
ਸਾਨੂੰ ਨਹੀਂ ਲੱਗਦਾ ਵੀ ਸਾਡੀ ਕੁੜੀ ਨੇ ਆਤਮ ਹੱਤਿਆ ਕੀਤੀ ਹੈ। ਸਾਡੀ ਕੁੜੀ ਨੂੰ ਧੋਖੇਬਾਜ਼ੀ ਨਾਲ ਮਤਲਬ ਮਾਰਿਆ ਗਿਆ, ਸਾਨੂੰ ਤਾਂ ਇਹ ਪਤਾ ਬਸ। ਚੰਗੀ ਭਲੀ ਘਰੋਂ ਗਈ ਹੈ ਜੀ, ਠੀਕ ਹੈ ਨਾ, ਰੋਟੀ ਪਾਣੀ ਖਾ ਕੇ ਚੰਗੀ ਤਰ੍ਹਾਂ ਚਾਹ ਚੂਹ ਪੀ ਕੇ, ਕੋਈ ਉਹਨੂੰ ਦੁੱਖ ਨਹੀਂ ਸੀ ਕੋਈ ਇਸ ਚੀਜ਼ ਦਾ ਬਈ, ਕੋਈ ਡਰ ਨਹੀਂ ਸੀ, ਸਾਰਿਆਂ ਨਾਲ ਹੱਸ ਖੇਡ ਕੇ ਮਤਲਬ ਰਾਜੀ ਖੁਸ਼ੀ, ਠੀਕ ਹੈ ਨਾ। ਆਪਦਾ ਜੋਬ ਲੱਗੀ ਸੀ ਉਹ, ਮਤਲਬ ਚੰਗੀ ਤਰ੍ਹਾਂ ਦੋ ਤਿੰਨ ਦਿਨ ਹੋਏ ਸੀ ਉਹਨੂੰ ਜੋਬ ਕਰਦੇ ਨੂੰ, ਮਤਲਬ ਜੋਬ ਤੇ ਜੋਬ ਵਾਲੀ ਥਾਂ ਤੇ ਦਫ਼ਤਰ ਤੇ ਪਹੁੰਚੀ ਨਹੀਂ ਉਹ ਕੁੜੀ।
ਪੁਲਿਸ ਨੂੰ ਸਾਰੀ ਜਾਣਕਾਰੀ ਦੇਤੀ ਤੁਸੀਂ?
ਪੁਲਿਸ ਨੂੰ ਇਤਲਾਹ ਕਰਤੀ ਗਿਆਰਾਂ ਵਜੇ ਕੱਲ ਇੱਥੇ ਘਰੇ ਆਪਣੇ ਪੁਲਿਸ ਪੁਲਿਸ ਮਤਲਬ ਜੋ ਆਈ ਸੀਗੀ। ਹਾਂਜੀ, ਤੇ ਉਹ ਸਾਨੂੰ ਮਤਲਬ ਇਤਲਾਹ ਦੇ ਉਹ ਮਤਲਬ ਸਮਾਨ ਕੁੜੀ ਦਾ ਲੈ ਕੇ ਆਏ ਸੀ ਨਾਲ। ਉਹ ਸਾਨੂੰ ਕਹਿੰਦੇ ਸੀ ਵੀ ਆਹ ਪਛਾਣੋ ਤੁਸੀਂ, ਵੀ ਆਧਾਰ ਕਾਰਡ, ਰਾਜਕੁਮਾਰ ਮਤਲਬ ਤੁਸੀਂ ਪਿਤਾ ਹੋ ਕੁੜੀ ਦੇ? ਕਹਿੰਦੇ ਹਾਂਜੀ। ਕਹਿੰਦੇ ਆਹ ਸਮਾਨ ਮਤਲਬ ਬੈਗ ਬੂਗ, ਮੋਬਾਈਲ ਮੂਲ ਸਾਰਾ ਕੁਝ ਜਿਹੜਾ ਜਿਹੜਾ ਵੀ ਸਾਨੂੰ ਬਰਾਮਦ ਹੋਇਆ।
ਇਹ ਮੈਂ ਮੇਰੀ ਬੱਚੀ ਹੈ ਜੀ, ਮੈਨੂੰ ਇਨਸਾਫ ਚਾਹੀਏ। ਮੇਰੀ ਕੁੜੀ ਨਾਲ ਧੱਕਾ ਹੋਇਆ ਜੀ।
ਹਾਂ, ਉਹ ਫੜੇ ਜਾਣ ਬੱਚੇ।
ਉਹ ਫੜੇ ਜਾਣਗੇ ਬੰਦੇ।
वो ਕੁੜੀ ਨਾਲ घटना हुई है ना, बस सबसे गलत हुई है जी, ठीक है जी। पूरा पुलिस भी गौर नहीं कर रही है जी, या क्या बात है? अभी तक बराबर माने हिसाब से बंदा को बात है जी, ठीक है। हमारी लड़की सा घुटने पे बराबर करना चाहते हैं आपके साथ अगला है। क्यों कौन गौर करे? गरीब आदमी से गौर करनी करे। मंडी से जहर मार मार के बच्चे पाले इसने। एक लड़की वह चली गई घर पर, क्या ही मैंने बताओ, एक लड़का बचे।
ਜੀ ਨੇਹਾ ਨਾਮ ਦੀ ਲੜਕੀ ਹੈ ਜੀ, ਜੋ ਕਿ ਮਾਈਖਾਨੇ ਮੁਹੱਲੇ ਦੀ ਰਹਿਣ ਰਹਿਣ ਵਾਲੀ ਹੈ ਜੀ। ਉਹ ਸ਼ਨਾਖਤ ਉਹਦੇ ਪੇਰੈਂਟਸ ਨੇ ਕਰ ਲਈ ਜੀ।
ਹਾਂਜੀ।
ਕੀ ਕਾਰਵਾਈ ਜਿਹੜੀ ਹੋਈ?
ਕਾਰਵਾਈ ਜੋ ਫਾਦਰ ਪੇਰੈਂਟਸ ਬੁਲਾਇਆ, ਜੋ ਬਿਆਨ ਲਿਖਾਉਣਗੇ, ਉਹ ਬਿਆਨਾਂ ਦੀ ਕਾਰਵਾਈ ਕੀਤੀ ਜਾਊਗੀ।
ਮੁੱਢਲੀ ਪੁੱਛਗਿੱਛ 'ਚ ਕੀ ਪਤਾ ਲੱਗਾ, ਕਿਵੇਂ ਗਈ ਨਹਿਰ 'ਚ ਉਹ?
ਫਿਲਹਾਲ ਤਾਂ ਉਹਨਾਂ ਨੂੰ ਸਵੇਰੇ ਇੰਟੀਮੇਸ਼ਨ ਮਿਲੀ ਸੀ ਕੱਲ੍ਹ ਸਾਨੂੰ, ਉੱਥੇ ਉਹਨਾਂ ਦੇ ਕੱਪੜੇ ਮਿਲੇ ਸੀ ਕੁੜੀ ਦੇ, ਆਧਾਰ ਕਾਰਡ ਅਤੇ ਹੋਰ ਕਾਗਜ਼ ਵਗੈਰਾ ਮਿਲੇ ਸੀ। ਉਹ ਕਿਸੇ ਨੇ ਦੱਸਿਆ ਸੀ, ਜਾ ਕੇ ਬਰਾਮਦ ਕੀਤੇ ਸੀਗੇ। ਉਹ ਤੋਂ ਬਾਅਦ ਡੈੱਡ ਬਾਡੀ ਮਿਲ ਗਈ ਜੀ। ਫਿਲਹਾਲ ਤਾਂ ਅਜੇ ਤੱਕ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਆਊਗਾ ਸਾਹਮਣੇ ਦੱਸਿਆ ਜਾਊਗਾ।